ਕੀ ਹੋਇਆ?
ਨਾ ਕੀ ਆ?
ਕੀ ਨਾਂ ਤੇਰਾ?
ਸਰ ਜੀ, ਸੁਖਦੀਪ।
ਕਿਹੜੀ ਕਲਾਸ ਚ ਪੜਦਾ?
ਅੱਠਵੀਂ ਸਰ ਜੀ।
ਕੀ ਨਾਂ ਤੇਰਾ?
ਸੁਖਦੀਪ।
ਤੇ ਆਇਆ ਨਹੀਂ?
ਸਰ ਜੀ, ਠੀਕ ਨਹੀਂ।
ਠੀਕ ਕੀ ਹੋਇਆ?
ਬੁਖਾਰ ਜਿਹਾ ਹੈ।
ਬੁਖਾਰ ਤੇ ਬੇਟਾ ਦਹਾ ਬੁਖਾਰ ਓਕੇ ਆ? ਬੁਖਾਰ ਤੇ ਠੀਕ ਹੈ? ਬੁਖਾਰ ਤੇ ਤੈਨੂੰ ਚੜਿਆ ਨਹੀਂ ਆ? ਹੈ, ਚੜਿਆ ਸੀ ਨਾ, ਹੁਣ ਤੇ ਨਹੀਂ ਹੈਗਾ ਬੁਖਾਰ।
ਚੜ੍ਹ ਤਾਂ ਸਾਨੂੰ ਵੀ ਦੁਬਾਰਾ ਚੜ ਗਿਆ ਨਾ।
ਘਰ ਕਿੱਥੇ ਤੇਰਾ? ਚੱਲ ਘਰੇ ਚੱਲ, ਚੱਲ ਤੇਰੇ ਘਰੇ ਜਾ ਕੇ ਪੁੱਛਦੇ ਆਂ ਵੀ ਬੁਖਾਰ ਚੜਿਆ ਸੀ ਕਿ ਨਹੀਂ। ਦਸਵੀਂ ਜਮਾਤ ਦੇ ਵਿਦਿਆਰਥੀ ਹਰਕੀਰਤ ਦੇ ਘਰੇ ਗੱਲਬਾਤ ਕਰਦੇ ਆ ਜੀ। ਨਾਮ ਗੁੜੀਆ ਦਾ?
ਨਾਵ ਦੀ ਬੱਚਾ ਠੀਕ।
ਤੇ ਗਈ ਕਿਉਂ ਨਹੀਂ, ਕੀ ਗੱਲ?
ਅੱਗੇ ਬੋ ਅੱਗੇ ਬੜੀ ਛੁੱਟੀਆਂ ਕਰਦੀ ਮਾਹਰ ਸਕੂਲ।
ਬੁਖਾਰ।
ਚਲ ਭੇਜੋ।
ਤੇ ਬੱਚੇ ਤੁਸੀਂ ਫਿਰ ਭੇਜ ਰਹੇ ਹੋ ਜੀ ਹੁਣ ਕੱਲ?
ਹਾਂਜੀ ਹਾਂਜੀ, ਭਲਕੇ ਅੰਮ੍ਰਿਤਪਾਲ ਵੀ ਆਊਗੀ, ਮਨਰੂਪ ਵੀ ਆਊ, ਲਖਵਿੰਦਰ ਵੀ, ਤਿੰਨੇ ਬੱਚੇ ਆਉਣਗੇ।
ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਕੌਰ ਬਾਹਰ ਆ ਗਈ ਆ ਤੇ ਸਕੂਲ ਨਹੀਂ ਆ ਰਹੀ। ਗਲੇ ਬਾਅਦ ਚ ਮਿਲੀ, ਪਹਿਲਾਂ ਦੱਸ ਬੇਟਾ, ਸਕੂਲ ਨਹੀਂ ਆ ਰਹੀ? ਦੱਸ ਦੱਸ। ਲਓ ਜੀ, ਗੁਰ ਗੁਰਲੀਨ ਨੇ ਪ੍ਰੋਮਿਸ ਕੀਤਾ ਕੱਲ ਸਕੂਲ ਪੱਕਾ ਆ ਜਾਊਗੀ। ਸਾਹਿਬ ਐਸਐਮਸੀ ਕਮੇਟੀ ਦੇ, ਇਹਨਾਂ ਨਾਲ ਆਪਾਂ ਗੱਲ ਕਰਦੇ ਵੀ ਬੱਚੇ ਅਸੀਂ ਪਿੰਡ 'ਚ ਜਾ ਰਹੇ ਹਾਂ ਜੀ, ਤਾਂ ਕਿ ਬੱਚੇ ਛੁੱਟੀਆਂ ਤੋਂ ਬਾਅਦ ਆ ਨਹੀਂ ਰਹੇ, ਉਹਨਾਂ ਨੂੰ ਖਿੱਚ ਖਿੱਚ ਕੇ ਲਿਆਉਣ ਦੇ ਆ। ਤੇ ਤੁਸੀਂ ਦੱਸੋ ਕੀ ਕਾਰਨ ਬੱਚੇ ਨਹੀਂ ਆਉਂਦੇ?
ਸਰ, ਬੱਚੇ ਦੇ ਕਈ ਨਾਨਕੇ ਗਏ ਹੋਏ ਹਨ, ਅਜੇ ਤੱਕ ਵਾਪਸ ਨਹੀਂ ਆਏ, ਤੇ ਕਈ ਮਜ਼੍ਹਬੀ ਸਿੰਘਾਂ ਦੇ ਬੇਟੇ ਝੋਨਾ ਲਗਾ ਰਹੇ ਹਨ ਤੇ ਕਈ ਇੱਦਾਂ ਵੀ ਨਿੱਕੇ ਮੋਟੇ ਕੰਮ ਕਰ ਰਹੇ ਬੱਚੇ, ਇਸ ਕਰਕੇ ਸਕੂਲ ਨਹੀਂ ਆ ਸਕਦੇ।
ਹੂੰ ਤੇ ਫਿਰ ਤੁਸੀਂ ਕੀ ਉਪਰਾਲੇ ਕਰ ਰਹੇ ਹੋ?
ਮੈਂ ਤੇ ਉਪਰਾਲੇ ਇਹੀ ਕਹਿੰਦਾ ਵੀ ਬੱਚੇ ਜਿੰਨੀ ਛੇਤੀ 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 ਸਕੂਲੇ ਜਾਣ, ਆਪਣੀ ਪ੍ਰੀਖਿਆ ਪੂਰੀ ਕਰਨ।
ਤੁਸੀਂ ਨਾ ਸ਼ਾਮੀ ਅਨਾਉਂਸਮੈਂਟ ਕਰਾ ਦਿਓ ਗੁਰਦੁਆਰੇ।
ਹਾਂਜੀ।
ਇਸ ਤਰ੍ਹਾਂ ਪੜ੍ਹਾਈ ਦਾ ਬਹੁਤ ਨੁਕਸਾਨ ਹੁੰਦਾ ਨਾ।
ਅਨਾਉਂਸਮੈਂਟ ਜ਼ਰੂਰ ਕਰਾਇਓ ਗੁਰਦੁਆਰੇ ਸ਼ਾਮੀ, ਹੈਂ।
ਤੇ ਗੁਰਦੁਆਰੇ ਡੇਲੀ ਅਨਾਉਂਸਮੈਂਟ ਕਰਾ ਦਿਓ।
ਠੀਕ ਹੈ ਸਰ, ਵਾਹਿਗੁਰੂ।
ਉਹ ਧੰਨਵਾਦ ਜੀ।
ਕੀ?
ਤੁਹਾਡਾ ਕਿਹੜਾ ਬੱਚਾ ਪੜਦਾ ਸੀ?
ਕਹਿੰਦਾ ਛੁੱਟੀਆਂ ਹੋਏ ਹੈ, ਛੁੱਟੀਆਂ ਕਹਿੰਦਾ, ਕੀ ਗੱਲ ਆ? ਛੁੱਟੀ ਤੇ ਕੋਈ ਵੀ ਨਹੀਂ ਪੁੱਤ।
ਨਹੀਂ ਰਾਜੀ, ਉਹ ਲਿਆਉਣਾ ਬੈਗ ਤੇ ਫਿਰ ਆਉਂਗਾ ਕੱਲ ਤੋਂ।
ਤੇ ਤੂੰ ਡੈਡੀ ਕਹਿੰਦੇ ਵੀ ਤੂੰ ਕਿਹਾ ਛੁੱਟੀਆਂ ਹੈ?
ਨਹੀਂ।
ਇਹਨੂੰ ਆਖਣਾ ਮੈਂ ਸਕੂਲੀਆਂ ਦੇ ਕਹਿੰਦੇ ਤਿੰਨ ਛੁੱਟੀਆਂ।
ਚਾਲੀ ਛੁੱਟੀਆਂ ਲੱਗੇ ਹੋ ਗਈਆਂ, ਤਿੰਨ ਹੋਰ ਕਰ ਦਈਏ।
ਜੀ ਨਹੀਂ, ਉਹ ਮੰਮਾ ਨੇ ਕਿਹਾ ਸੀ, ਮੈਂ ਨਹੀਂ ਕਿਹਾ।
ਹੁਣ ਸਵੇਰੇ ਸਕੂਲ ਆਉਣਾ, ਠੀਕ ਹੈ?
ਠੀਕ ਹੈ।
ਹਾਂ, ਸਕੂਲ ਨਹੀਂ ਆ ਰਿਹਾ ਪੁੱਤ?
ਇਹਨੂੰ ਬੁਖਾਰ ਚੜਿਆ ਰਹਿੰਦਾ।
ਬੁਖਾਰ ਆ ਯਾਰ? ਤੇਰਾ ਬੁਖਾਰ ਤਾਂ ਠੀਕ ਆ, ਫਿਰ ਸਕੂਲ ਨਹੀਂ ਆ ਰਿਹਾ ਪੁੱਤ?
ਗੁਰਸੇਵਕ।
ਸਰ ਜੀ, ਮੂੰਹ ਖਰਾਬ ਹੈ।
ਮੂੰਹ ਖਰਾਬ ਆ? ਤੇ ਮੂੰਹ ਦੇ ਨਾਲ ਤੇ ਨਹੀਂ ਆਪਾਂ ਪੜਨਾ। ਸਕੂਲ ਤੇ ਜਾਈਏ ਬੇਟਾ ਇੱਕ ਵਾਰੀ।
ਸੈਵਨਥ ਕਲਾਸ ਹੈ।
ਮੂੰਹ ਖਰਾਬ ਆ, ਕੋਈ ਗੱਲ ਨਹੀਂ।
ਸੱਤਵੀਂ ਆ।
ਐਡੀ ਵੱਡੀ ਪ੍ਰੋਬਲਮ ਨਹੀਂ ਹੈਗੀ।
ਲਾ ਲਾਲਾ ਜਗਾ।
ਤੇ ਇਹਨੂੰ ਭੇਜੋ ਜੀ ਸਕੂਲੇ।
ਵੇਖੋ, ਪਹਿਲਾਂ ਇਹਦੀ ਬਾਂਹ ਟੁੱਟੀ ਸੀ, ਉਦੋਂ ਵੀ ਮਤਲਬ ਕਿੰਨੀ ਦੇਰ ਤੱਕ ਇਸ ਤਰ੍ਹਾਂ ਰਿਹਾ ਸੀ ਘਰ ਨਾ, ਉਦੋਂ ਵੀ ਮੈਂ ਐਕਸਕਿਊਜ਼ ਦੇ ਦਿੱਤਾ ਸੀਗਾ।
ਹਾਂ ਹਾਂ ਪੁੱਤ।
ਇਸ ਤੋਂ ਪਹਿਲਾਂ ਵੀ ਇਹ ਇੱਕ ਵਾਰੀ ਇਸ ਤਰ੍ਹਾਂ ਹੀ ਹੋਇਆ ਸੀਗਾ।
ਹਾਂਜੀ ਹਾਂਜੀ।
ਛੁੱਟੀਆਂ ਨਾ ਕਰਾਇਆ ਕਰੋ।
ਤੇ ਇਹਨਾਂ ਛੁੱਟੀਆਂ ਤੁਸੀਂ ਨਾ ਕਰਾਓ।
ਨਹੀਂ ਬੱਚੇ ਤੇ ਛੁੱਟੀਆਂ ਤਾਂ ਨਹੀਂ ਕਰਾਉਂਦੇ, ਮੂੰਹ ਤੇ ਕਰਨ ਕਰ ਕਰ- ਕਰਨ ਨਹੀਂ ਹੋਰ ਤਾਂ ਨਹੀਂ।
ਚਲੋ ਕੱਲ ਤੋਂ ਭੇਜੋ, ਠੀਕ ਹੈ ਜੀ?
ਕੱਲ ਪੁੱਤ।
ਕੋਈ ਨਹੀਂ।
ਕੱਲ ਪੱਕਾ ਆਏਗਾ ਸਕੂਲ?
ਬੋਲ, ਸਕੂਲ ਨਹੀਂ ਆ ਰਹੀ, ਕਿਉਂ ਨਹੀਂ ਭੇਜੇ ਭੇਜ ਰਹੇ ਸਕੂਲ ਇਹਨੂੰ?
ਭੇਜਦੇ ਆਂ ਅਸੀਂ ਤੇ ਕਹਿਣ ਡਿਆ। ਮੈਂ ਸਗੋਂ ਅੱਜ ਮੇਰੀ ਵੱਡੀ ਬੇਟੀ ਦੀ ਸੱਸ ਪੂਰੀ ਹੋ ਗਈ ਤੇ ਉੱਥੇ ਚੱਲੀ ਹਾਂ।
ਅੱਛਾ।
ਤੇ ਇਹਨੂੰ ਮੈਂ ਕਹਿਣ ਦੀ ਹਾਂ ਵੀ ਚੱਲ ਜਾ ਅੱਜ ਮੈਂ
ਆ ਕਿਉਂਕਿ ਬੱਚੇ ਨੂੰ ਕਿਉਂਕਿ ਸਕੂਲ ਭੇਜਣਾ ਬਹੁਤ ਜ਼ਰੂਰੀ ਹੈ। ਛੁੱਟੀਆਂ ਮਹੀਨਾ ਪੂਰੀਆਂ ਛੁੱਟੀਆਂ ਰਹੀਆਂ।
ਇਹ ਪਹਿਲਾਂ ਤੇ ਬੜਾ ਵਧੀਆ ਰੈਗੂਲਰ ਆਂਦੀ ਹੁੰਦੀ ਸੀ, ਵਿੱਚ ਇਹਨੂੰ ਪਤਾ ਨਹੀਂ ਕੀ ਹੋ ਗਿਆ, ਜਦੋਂ ਦੀ ਅੱਠਵੀਂ ਅੱਠਵੀਂ ਹੈ ਨਾ?
ਨਹੀਂ, ਨੌਵੀਂ।
ਨੌਵੀਂ, ਹਾਂ, ਤੇ ਆਂਦੀ ਨਹੀਂ ਪਈ। ਹੁਣ ਕੀ ਗੱਲ ਹੋ ਗਈ?
ਪਤਾ ਨਹੀਂ ਜੀ, ਮੈਂ ਤਾਂ ਕੰਮ ਤੇ ਚੱਲ ਜਾਂਦੀ ਜੀ ਤੇ ਮੈਂ ਤੇ ਕਹਿ ਕੇ
ਇਹ ਸਗੋਂ ਪੜਨ ਵਾਲਾ ਬੱਚਾ ਬੜਾ ਸੋਹਣਾ ਪੜ੍ਹਦੀ ਹੈ।
ਕੱਲ ਤੋਂ ਪੱਕਾ ਬੇਟਾ?
ਕੱਲ ਤੋਂ ਆਊਗੀ।
ਤੇ ਬੇਟਾ ਰੋਜ਼ ਆਇਆ ਇਹ ਤੋਂ ਤਾਂ ਹੀ ਪੜਨਾ।
ਤੇ ਬੱਚੀ ਪਰੇਸ਼ਾਨ ਇਸ ਲਈ ਆ ਕਿ ਰੈਜ਼ੀਡੈਂਸ ਦਾ ਸਰਟੀਫਿਕੇਟ ਨਹੀਂ ਬਣਿਆ, ਇਸ ਲਈ ਰੋ ਰਹੀ ਆ। ਕੋਈ ਨਹੀਂ ਬੇਟਾ, ਰੈਜ਼ੀਡੈਂਸ ਦਾ ਸਰਟੀਫਿਕੇਟ ਬਣਵਾ ਦਾਂਗੇ ਅਸੀਂ, ਠੀਕ ਹੈ?
ਕਿਹਾ ਮੈਂ ਕਿਹਾ ਤੂੰ ਚੱਲ ਜਾ।
ਹੁਣ ਸਿਮਰਨ ਅ, ਵਿਦਿਆਰਥੀ ਦੇ ਘਰ, ਕਲਾਸ ਨੌਵੀਂ। ਕਿੱਥੇ ਗਈ ਸੀ?
ਯੂਨੀਫਾਰਮ ਫਟੀ ਆ।
ਯੂਨੀਫਾਰਮ ਫਟੀ? ਇੱਕ ਇੱਕ ਹੀ ਯੂਨੀਫਾਰਮ ਹੈ ਤੇਰੇ ਕੋਲ ਹੈ? ਤੇ ਉਹ ਇੰਨੀਆਂ ਛੁੱਟੀਆਂ 'ਚ ਬੇਟਾ ਉਹ ਉਹਨੂੰ ਸਵਾ ਬੇਟਾ ਜੀ, ਪੁਰਾਣੀ ਨੂੰ ਵੀ ਰਿਪੇਅਰ ਕੀਤਾ ਜਾ ਸਕਦਾ ਸੀ ਨਾ।
ਲਈ ਤੇ ਸੀਤੀ।
ਮਹੀਨਾ ਪੂਰਾ ਹੋ ਗਿਆ ਛੁੱਟੀਆਂ ਕਰਦੇ ਆ।
ਚਾਲੀ ਦਿਨ ਹੋ ਗਏ ਕਿ ਤੇਈ ਦਿਨ ਛੁੱਟੀਆਂ ਪਈਆਂ।
ਮਹੀਨੇ ਤੋਂ ਪਹਿਲਾਂ ਪਹਿਲਾਂ ਚਾਹੀਦੀ ਸਾਰੀ ਯੂਨੀਫਾਰਮ ਤੁਹਾਡੀ ਇੱਕਦਮ ਪੂਰੀ ਤਿਆਰ ਹੋ, ਤੁਸੀਂ ਸਕੂਲ ਜਾਣਾ ਵਾ।
ਪੂਰਾ ਇੱਕ ਮਹੀਨਾ।
ਹੁਣ ਕੱਲ ਪੱਕਾ?
ਕੱਲ।
ਸਕੂਲ ਨਾ ਡੇਲੀ।
ਜੇ ਸਿਮਰਨ ਨੂੰ ਆਵਾਜ਼ ਮਾਰ ਕੇ ਲਿਆਂਦੀ।
ਉਹਨੂੰ ਵੀ ਲਿਆ ਕੱਢ ਕੇ।
ਤੁਸੀਂ ਜੀ ਬੱਚੇ ਜਿਹੜੇ ਆ ਅ, ਸਕੂਲ 'ਚ ਨਹੀਂ ਆ ਰਹੇ ਛੁੱਟੀਆਂ ਤੋਂ ਬਾਅਦ ਕਿੰਨੇ ਕਿੰਨੇ ਦਿਨ, ਟੀਚਰ ਜਿਹੜੇ ਪਿੰਡਾਂ ਦੇ ਵਿੱਚ ਘੁੰਮਦੇ ਰਹਿੰਦੇ ਆ। ਟੀਚਰਸ ਦੀ ਡਿਊਟੀ ਹੈ ਕਿ ਬੱਚਿਆਂ ਨੂੰ ਲੈ ਕੇ ਆਉਣਾ। ਬੱਚੇ ਹੋਣਗੇ ਤੇ ਫੇਰ ਹੀ ਪੜ੍ਹਾਈ ਹੋਏ ਹੋਏਗੀ, ਪਰ ਬੱਚੇ ਨਹੀਂ ਆ ਰਹੇ, ਕੀ ਕਾਰਨ ਹੈ?
ਵੈਸੇ ਤਾਂ ਫਰਜ਼ ਨਹੀਂ ਬਣਦਾ ਤੁਹਾਡਾ ਹੁੰਦਾ, ਮਾਂ ਪਿਓ ਨੂੰ ਚਾਹੀਦਾ ਹੈ ਬੱਚੇ ਆਪਣੇ ਆਪ ਸਕੂਲ ਤਿਆਰ ਕਰਕੇ ਭੇਜਣ ਕਿ ਕਾਕਾ ਤੁਹਾਡਾ ਸਕੂਲ ਲੱਗ ਗਿਆ, ਤੁਹਾਨੂੰ ਡੇਢ ਮਹੀਨਾ ਹੋ ਗਿਆ ਘਰ ਬੈਠੇ ਨੂੰ।
ਹਾਂਜੀ।
ਠੀਕ ਹੈ ਜੀ।
ਹੂੰ।
ਹੁਣ ਜਿਹੜੇ ਬੱਚੇ ਆ, ਜਿਹੜਾ ਡੇਢ ਮਹੀਨਾ ਘਰ ਬਹਿ ਗਏ, ਉਹਨਾਂ ਦਾ ਸਕੂਲ ਜਾਣ ਨੂੰ ਜੀ ਨਹੀਂ ਕਰਦਾ। ਇਹ ਤੇ ਮਾਂ ਪਿਓ ਨੂੰ ਚਾਹੀਦਾ, ਚਲੋ ਬੱਚਿਓ ਤੁਹਾਡਾ ਸਕੂਲ ਲੱਗ ਗਿਆ, ਆਪਣੀ ਵਰਦੀਆਂ ਇੱਕ ਤਰੀਕ ਤੋਂ ਪਹਿਲਾਂ ਪਹਿਲਾਂ ਤਿਆਰ ਕਰੋ ਸਾਰੇ ਆਪਣੇ, ਜਿੰਨੇ ਵੀ ਤੁਹਾਡੇ ਬੂਟ ਜਰਾਬਾਂ ਜੋ ਵੀ ਤੁਸੀਂ ਆਪਣੇ ਨੇਲ ਸਾਫ਼ ਕਰਕੇ ਜਾਣਾ, ਨਹੁੰ ਕੱਟ ਕੇ ਜਾਣੇ, ਜਿੱਦਾਂ ਪ੍ਰਾਇਮਰੀ ਸਕੂਲਾਂ ਵੱਡੇ ਪ੍ਰਾਈਵੇਟ ਸਕੂਲਾਂ ਦੇ ਸਾਰੇ ਰੂਲ ਹੁੰਦੇ ਆ। ਇਹਨਾਂ ਮਾਂ ਪਿਓ ਨੂੰ ਵੀ ਚਾਹੀਦਾ, ਇਕੱਲੇ ਬੱਚਿਆਂ ਨੂੰ ਨਹੀਂ ਚਾਹੀਦਾ।
ਤੁਹਾਡਾ ਪੇਰੈਂਟਸ ਦੀ ਵੀ ਬੜੀ ਵੱਡੀ ਜਿਹੜੀ ਜ਼ਿੰਮੇਵਾਰੀ ਹੈ ਨਾ, ਜਿਹੜੀ ਉਹ ਨਿਭਾ ਨਹੀਂ ਰਹੇ।
ਸਭ ਤੋਂ ਵੱਡੀ ਹਾਂਜੀ, ਉਹ ਨਹੀਂ ਨਿਭਾ ਰਹੇ।
ਇਸੇ ਕਰਕੇ ਥੋੜੀ ਜਿਹੀ ਪਰੇਸ਼ਾਨੀ ਹੁੰਦੀ ਹੈ ਕਿ ਬੱਚੇ ਜਿਹੜੇ ਆ ਉਹ ਵਿੱਚੋਂ ਜਾਂ ਹਟ ਜਾਂਦੇ ਆ ਜਾਂ ਘੱਟ ਆਉਂਦੇ ਆ ਜਾਂ ਛੁੱਟੀਆਂ ਤੋਂ ਬਾਅਦ ਕਿੰਨੇ ਕਿੰਨੇ ਦਿਨ ਆਉਂਦੇ ਨਹੀਂ ਹੈ ਨਾ।
ਹਾਂਜੀ, ਹਾਂਜੀ। ਹਾਂਜੀ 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 ਇਹ ਚਾਹੀਦਾ ਸਭ ਤੋਂ ਵੱਡ- ਵੱਡੀ ਜ਼ਿੰਮੇਵਾਰੀ ਜਿਹੜੀ ਇਹਨਾਂ ਨੂੰ ਚਾਹੀਦਾ ਕਿ ਆਪਣੇ ਬੱਚੇ ਆਪ ਤਿਆਰ ਕਰਕੇ ਸਕੂਲ ਭੇਜਣ।
ਪੇਰੈਂਟਸ ਦੀ ਹੈ।
ਬੱਚੇ ਨਹੀਂ ਜਾਂਦੇ, ਬੱਚੇ ਜਾ ਕੇ ਖੁਸ਼ ਨਹੀਂ ਸਕੂਲ 'ਚ, ਖਾਸ ਕਰਕੇ ਇਹਨਾਂ ਨੂੰ ਆਪ ਚਾਹੀਦਾ ਜੀ।
ਠੀਕ ਹੈ, ਧੰਨਵਾਦ ਜੀ।
ਬੱਚੇ ਗਏ ਤੁਹਾਡੇ?
ਹਾਂਜੀ, ਗਏ। ਅਮਨ ਪੜ੍ਹਦੀ ਸੀ ਸਾਡੀ।
ਨਹੀਂ, ਇਹਨਾਂ ਦੀ ਵੀ ਪੜ੍ਹਦੀ।
ਇਹਨਾਂ ਦੀ, ਹਾਂਜੀ, ਉਹ ਗਏ ਸਕੂਲ, ਮੰਮਾ ਉਹਨਾਂ ਦੀ ਵੀ ਗਏ।
ਤੇ ਅਮਨ
ਇਹ ਜਸ਼ਨ ਸਾਡੀ ਬਹੁਤ ਹੀ ਇੰਟੈਲੀਜੈਂਟ ਕੁੜੀ ਆ ਤੇ ਮੈਰੀਟੋਰੀਅਸ ਇਹਨੇ ਦਾਖਲਾ ਲਿਆ ਆ। ਇਹਦੇ ਕਿਹੜੀ ਕਲਾਸ ਚ ਬੇਟੇ? ਤੇ ਸਕੂਲ ਕਿਉਂ ਨਹੀਂ ਆ ਰਿਹਾ ਇਹ ਜੀ, ਦੱਸੋ ਤੁਸੀਂ?
ਇਹਨਾਂ ਦੀ ਕਿੱਟ ਤੇ ਬੂਟ ਨਹੀਂ ਹੈਗੇ।
ਤੇ ਉਹ ਕਿੱਟ, ਬੂਟ ਤੇ ਚੱਪਲ ਵੀ ਪਾ ਕੇ ਆ ਸਕਦਾ ਵਾ, ਹੈ ਨਾ? ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਕੁਝ ਨਹੀਂ ਕਹਾਂਗੇ। ਜਿੰਨੀ ਦੇਰ ਤੱਕ ਤੈਨੂੰ ਬੂਟ ਨਹੀਂ, ਬੂਟ ਤੈਨੂੰ ਮਿਲ ਜਾਣਗੇ, ਸਾਡੇ ਕੋਲ ਉੱਥੇ ਪਏ ਹੋਏ ਬੂਟ ਐਕਸਟਰਾ ਵੀ, ਠੀਕ ਹੈ?
ਕਿੱਟ ਦਾ ਬੇਫਿਕਰ।
ਤੋ ਕਿੱਟ ਵੀ ਤੈਨੂੰ ਮਿਲ ਜੇਗੀ, ਤੁਸੀਂ ਇਹਨੂੰ ਭੇਜੋ ਸਕੂਲ, ਠੀਕ ਹੈ ਜੀ? ਇਹ ਦੋਵੇਂ ਚੀਜ਼ਾਂ ਮਿਲ ਜਾਣਗੀਆਂ ਤੁਹਾਨੂੰ, ਠੀਕ ਹੈ? ਓਕੇ ਜੀ। ਹਾਂ, ਕੱਲ ਸਕੂਲ ਆਏਗਾ ਨਾ ਹੁਣ, ਠੀਕ ਹੈ? ਤੈਨੂੰ ਦੋਵੇਂ ਚੀਜ਼ਾਂ ਮਿਲ ਜਾਣਗੀਆਂ।
ਪਰ ਆਪਾਂ ਕੋਈ ਤਾਂ ਪਲੱਸ ਪਲੱਸ ਤਾਈ ਤਾਈ ਪਛਾਣ ਨਹੀਂ ਗਏ।
ਵੀਰਪਾਲ ਜੀ, ਚੁੰਨੀ ਲੈ ਕੇ ਆਏ ਹੋ ਤੁਸੀਂ ਬਹੁਤ, ਇੱਧਰ ਆਓ। ਤੇ ਪੁੱਤ ਆ ਨਹੀਂ ਰਹੇ ਸਕੂਲ ਹੈ? ਪੱਕਾ?
ਅੰਮ੍ਰਿਤਸਰ ਹੋ ਆਏ ਆ ਵੇਖੇ ਸਭ ਪਹਿਲਾਂ ਪਰ ਫਿਰ ਉਹ ਪੰਨਾ ਸਾਹਿਬ ਅੰਮ੍ਰਿਤ ਦਾ ਹੀ ਲਿਖਿਆ ਨਾਮ ਵੇਖ, ਅੰਮ੍ਰਿਤ ਪਹਿਲਾਂ ਅੰਮ੍ਰਿਤਘਰ ਹੀ ਗਏ ਆ।
ਚਲੋ ਕੱਲ ਪੱਕਾ ਆਏਗੀ, ਕੱਲ ਪੱਕਾ ਆ ਜਾਏਗੀ। ਦਰਮਿਆਨ ਸਰਦਾਰ ਭੁਪਿੰਦਰ ਸਿੰਘ ਜੀ ਨੇ, ਜਿਹੜੇ ਕਿ ਸਾਡੀ ਵਿਦਿਆਰਥਣ ਪੜ੍ਹ ਕੇ ਗਈ, ਹੁਣ ਮੈਰੀਟੋਰੀਅਸ ਸਕੂਲ 'ਚ ਪੜ੍ਹਦੀ, ਇਹਨਾਂ ਦੇ ਘਰੇ ਆਏ ਅਸੀਂ। ਬੱਚੀ ਸਾਹਮਣੇ ਬੈਠੀ ਹੈ ਤੇ ਅਸੀਂ ਇਹਨਾਂ ਤੋਂ ਪਤਾ ਕਰਨਾ ਚਾਹਾਂਗੇ ਕਿ ਪਿੰਡਾਂ ਦੇ ਵਿੱਚ ਅਕਸਰ ਦੇਖਿਆ ਆ ਕਿ ਛੁੱਟੀਆਂ ਤੋਂ ਬਾਅਦ ਜਿਹੜੇ ਬੱਚੇ ਜਿਹੜੇ ਆ ਉਹ ਸਕੂਲਾਂ ਦੇ ਵਿੱਚ ਮਤਲਬ ਕਿੰਨੇ ਕਿੰਨੇ ਦਿਨ ਛੁੱਟੀਆਂ ਤੋਂ ਬਾਅਦ ਵੀ ਨਹੀਂ ਵੜਦੇ ਜੀ, ਤਾਂ ਉਹਦਾ ਕੀ ਕਾਰਨ ਹੈ ਜੀ?
ਉਹਦਾ ਕਾਰਨ ਇਹੋ ਹੀ ਆ ਜੀ ਸਰ ਵੀ ਬੱਚੇ ਗਰੀਬ ਘਰ ਆ, ਗਰੀਬੀ ਦਾ ਥੋੜ੍ਹਾ ਜਿਹਾ ਕਰਦੇ ਆ ਤੇ ਉਹਦੇ ਕਰਕੇ ਝੋਨਾ ਲਾਉਣ ਡਏ ਟੱਬਰਾਂ ਸਮੇਤ ਹੀ, ਤੇ ਉਹਦੇ ਕਰਕੇ ਦੋ ਚਾਰ ਦਿਨ ਵਾਸਤੇ ਝੋਨੇ ਜਿਹੜੇ ਆ ਨਾ ਮੁੱਕ ਜਾਣੇ ਆ, ਫਿਰ ਪਹੁੰਚਣਗੇ।
ਠੀਕ ਹੈ ਜੀ। ਤੋ ਪੇਰੈਂਟਸ ਨੂੰ ਕੋਈ ਪਰਵਾਹ ਨਹੀਂ ਹੁੰਦੀ ਵੀ ਇਹਨਾਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ?
ਨਾਲ ਹੀ ਡਏ ਹੈਗੇ, ਨਾਲ ਹੀ ਡਏ, ਨਾਲ ਹੀ,
ਹਾਂਜੀ, ਅੱਛਾ, ਪੇਰੈਂਟਸ ਵੀ ਨਾਲ ਹੀ ਹੈ, ਮਤਲਬ ਪੇਰੈਂਟਸ ਦਾ ਵੀ ਕਸੂਰ ਕਹਿ ਸਕਦੇ ਹੋ।
ਕੋਈ ਨਹੀਂ।
ਤਾਂ ਉਹਦਾ ਕਸੂਰ ਇਹ ਹੈ ਵੀ ਉਹ ਚਲੋ ਘਰਾਂ ਦੇ ਹਾਲਾਤ ਮਾੜੇ ਆ।
ਹਾਲਾਤ ਮਾੜੇ ਆ, ਗਰੀਬੀ ਆ,
ਗਰੀਬੀ ਆ ਨਾ।
ਓਕੇ,
ਤੇ ਚਲੋ ਜੇ ਉਹਨਾਂ ਦਾ ਚਾਹੁਣ ਤੇ ਚਲੋ ਕੋਈ ਗੱਲ ਨਹੀਂ, ਗਰੀਬੀ ਤੇ ਪਰਮਾਤਮਾ ਕੱਢੂਗਾ ਹੀ, ਜੇ ਬੱਚੇ ਪੜ੍ਹ ਜਾਣਗੇ ਤੇ
ਹਾਂਜੀ, ਗਰੀਬੀ ਤੇ ਚਲੋ ਇੱਕ ਜ਼ਿੰਦਗੀ ਦਾ, ਅਮੀਰੀ ਤੇ ਗਰੀਬੀ ਜ਼ਿੰਦਗੀ ਦਾ ਹਿੱਸਾ ਆ, ਪਰ ਇਹ ਵੀ ਪੜ੍ਹਾਈ ਬਹੁਤ ਜ਼ਰੂਰੀ ਨਾ।
ਇਹ ਹਿਸਾਬ ਪੜ੍ਹਾਈ ਜ਼ਰੂਰੀ ਇਹ ਬੱਚਿਆਂ ਨੂੰ ਚਲੋ ਹੁਣ ਚਾਹੀਦਾ ਵੀ ਆ ਇਹਨਾਂ ਨੂੰ ਕਿ ਨਹੀਂ ਤੇ
ਤੇ ਕੀ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਕਿ ਪੇਰੈਂਟਸ ਨੂੰ, ਜਿਹੜੇ ਮਾਪਿਆਂ ਨੂੰ ਬੱਚਿਆਂ ਨੂੰ ਸਕੂਲ ਭੇਜਣਾ ਚਾਹੀਦਾ? ਕਿਉਂਕਿ ਟੀਚਰ ਵੇਖੋ ਸਾਰੇ ਆ ਰਹੇ ਨੇ, ਸਕੂਲ ਖੁੱਲ੍ਹੇ ਨੇ, ਸਰਕਾਰ ਇੰਨਾ ਖਰਚਾ ਕਰ ਰਹੀ ਆ, ਠੀਕ ਹੈ, ਇੰਨਾ ਖਰਚ ਕਰ ਕਰਕੇ ਸਰਕਾਰ ਨੇ ਇੰਨੇ ਸਮਾਰਟ ਸਕੂਲ ਬਣਾਤੇ ਆ, ਤੇ ਕੀ ਸੰਦੇਸ਼ ਦੇਣਾ ਚਾਹੋਗੇ ਕਿ ਪੇਰੈਂਟਸ ਨੂੰ?
ਭੇਜਣਾ ਚਾਹੀਦਾ, ਭੇਜਣਾ ਨਹੀਂ, ਹੁਣ ਤੇ ਵੈਸੇ ਭੇਜਣਾ ਚਾਹੀਦਾ ਨਾ, ਭੇਜਣਾ ਚਾਹੀਦਾ।
ਹਾਂਜੀ,
ਵੇਖੋ ਮਹੀਨਾ ਡੇਢ ਮਹੀਨਾ ਦੀ ਛੁੱਟੀਆਂ ਰਹੀਆਂ, ਫਿਰ ਤੁਸੀਂ ਤੁਹਾਨੂੰ ਘਰ ਘਰ ਤੁਸੀਂ ਫਿਰਦੇ ਜੋ, ਤੁਹਾਡੀ ਕੀ ਮਜਬੂਰੀ? ਤੁਹਾਨੂੰ ਕੋਈ ਮਜਬੂਰੀ ਨਹੀਂ, ਮਜਬੂਰੀ ਤੇ ਸਾਨੂੰ ਆ ਜਿਹੜੇ ਜਾਈ
ਅਸੀਂ ਵੀ ਇਹੀ ਕੋਸ਼ਿਸ਼ ਕਰਦੇ ਜੀ ਬੱਚੇ ਆਉਣਗੇ ਤੇ ਤਾਂ ਹੀ ਪੜ੍ਹਾਵਾਂਗੇ ਨਾ।
ਤਾਂ ਪਰ।
ਚਲੋ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਕੀ ਨਾਮ ਬੇਟਾ ਤੇਰਾ?
ਰੋਸ਼ਨਦੀਪ ਸਿੰਘ,
ਰੋਸ਼ਨਦੀਪ। ਕਿਹੜੀ ਕਲਾਸ?
Plus one.
ਦਸਵੀਂ ਕਰ ਲਈ, ਪਲੱਸ ਵਨ ਚ ਦਾਖਲਾ ਲੈ ਲਿਆ?
ਨਹੀਂ ਸਰ ਜੀ,
ਜਲਦੀ ਬੇਟਾ ਲਓ, ਕਿੰਨਾ ਸਮਾਂ ਹੋ ਗਿਆ ਹੁਣ ਤੇ ਬਹੁਤ ਮਹੀਨੇ ਹੋ ਗਏ ਆ।
ਲੈਣਾ ਕੱਲ ਪਰਸੋਂ ਲੈ ਲੈਂਦੇ ਜੀ।
ਕੱਲ ਪਰਸੋਂ ਦਾਖਲਾ ਲੈ ਕੇ ਤੇ ਜਲਦੀ। ਹੁਣ ਕਿੱਥੇ ਚੱਲਿਆ ਤੂੰ?
ਹੁਣ ਰੋਟੀ ਦੇਣ ਚੱਲਿਆ ਜੀ, ਉਹ ਡੈਡੀ ਹੋਣਾ ਝੋਨਾ ਲਾਉਂਦੇ।
ਕਿੱਥੇ? ਝੋਨਾ ਤੂੰ ਵੀ ਨਾਲ ਲਾ ਰਿਹਾ?
ਹਾਂਜੀ।
ਤੇ ਝੋਨਾ ਲਾਣਾ ਤੇਰਾ ਜ਼ਰੂਰੀ ਹੈ, ਪੜ੍ਹਨਾ ਜ਼ਰੂਰੀ ਨਹੀਂ ਆ?
ਨਹੀਂ ਨਹੀਂ, ਮੈਨੂੰ ਯਾਦ ਨਹੀਂ, ਮੈਂ ਰੋਟੀ ਰੋਟੀ ਲੈ ਕੇ ਜਾਂਦਾ ਬਸ ਨਾਲ।
ਅੱਛਾ, ਤੂੰ ਮਤਲਬ ਸੇਵਾ ਦੂਜੀ ਕਰਦਾ ਨਾਲ ਹੈ ਨਾ, ਰੋਟੀ ਪਹੁੰਚਾਉਣ ਦੀ ਰਸਦ ਪਿੱਛੇ।
ਹਾਂਜੀ ਹਾਂਜੀ,
ਚਲੋ ਬੇਟੇ ਦਾਖਲ ਹੋਵੋ ਤੇ ਸਕੂਲ ਵੀ ਆਓ, ਠੀਕ ਹੈ।
ਠੀਕ ਹੈ ਸਰ ਜੀ।
ਨਰਿੰਦਰ ਸਿੰਘ ਜੀ ਸਾਡੇ ਦਰਮਿਆਨ ਨੇ। ਆ ਬੱਚਾ ਜਿਹੜਾ ਆ ਹੁਣੇ ਹੀ ਹੁਣੇ ਦੁਕਾਨ ਤੋਂ ਮਤਲਬ ਸੌਦਾ ਲੈਣ ਆਇਆ ਤੇ ਸਕੂਲ ਨਹੀਂ ਜਾ ਰਿਹਾ, ਤੇ ਕੀ ਕਹਿਣਾ ਚਾਹੋਗੇ?
ਦੱਸੋ ਜੀ, ਸਕੂਲੇ ਕਿਉਂ ਨਹੀਂ ਜਾਂਦੇ?
ਸਕੂਲ ਨਹੀਂ ਆ ਰਿਹਾ, ਛੁੱਟੀਆਂ ਖਤਮ ਹੋ ਗਈਆਂ।
ਦੱਸੋ ਚਾਚਾ ਜੀ।
ਸਕੂਲੇ ਕਿਉਂ ਨਹੀਂ ਤੁਸੀਂ ਨਹੀਂ ਜਾਂਦੇ? ਜਾਣ ਕੇ ਨਹੀਂ ਸਰ ਜੀ ਜਾਂਦੇ, ਫਿਰਨ ਦੇ ਮਾਰੇ ਜਾਂ ਖੇਡਣ ਦੇ ਮਾਰੇ।
ਅੱਛਾ, ਤੁਹਾਡਾ ਮਤਲਬ ਇਹ ਅਵਾਰਾਗਰਦੀ ਜਿਹੜੀ ਇਹਨਾਂ ਨੂੰ ਮਤਲਬ ਜ਼ਿਆਦਾ ਪਸੰਦ ਆ।
ਬਸ ਬਸ ਬਸ, ਉਹੀ ਗੱਲ ਹੈ।
ਹਾਂ ਬਾਈ।
ਜਾਓ ਪੁੱਤ, ਪੜੋ।
ਸਰ, ਕੱਲ ਤੋਂ ਆਵਾਂਗੇ।
ਪੱਕਾ?
ਹਾਂਜੀ।
ਠੀਕ ਹੈ। ਸਕੂਲ ਕਿਉਂ ਨਹੀਂ ਆ ਰਿਹਾ ਬੇਟੇ? ਛੁੱਟੀਆਂ ਖਤਮ ਹੋ ਗਈਆਂ, ਸਕੂਲ ਕਿਉਂ ਨਹੀਂ ਆ ਰਿਹਾ? ਦੱਸ।
ਪਰਸੋਂ ਕੱਲ ਕੀ ਆ? ਕੱਲ ਪਿੰਡ 'ਚ ਹੜ੍ਹ ਆਇਆ ਕਿ ਡੁੱਬ ਜਾਣਾ ਤੂੰ?
ਨਹੀਂ, ਛੁੱਟੀਆਂ ਇੰਨੀਆਂ ਪੁੱਤ ਕੀਤੀਆਂ ਹੈ, ਹੁਣ ਕੱਲ ਕੱਲ ਤੋਂ ਆਏਗਾ ਛੁੱਟੀ ਹੈ? ਪੱਕਾ ਪ੍ਰੋਮਿਸ? ਹਾਂ, ਕਿਉਂ ਕਿਉਂ ਨਹੀਂ? ਇੰਨੇ ਦਿਨ ਕੀ ਕਰਦਾ ਰਿਹਾ? ਇੱਕ ਮਹੀਨਾ ਪੂਰਾ ਤੂੰ ਇੰਜੋਏ ਕੀਤਾ ਨਾ?
ਆਉਂਦਾ ਨਹੀਂ ਇੱਥੇ ਸਕੂਲ।
ਬੋਲਦਾ ਨਹੀਂ। ਕੱਲ ਤਾਂ ਪੱਕਾ?
ਠੀਕ ਹੈ।
ਤੇਰਾ ਘਰ ਕਿੱਥੇ ਆ? ਲਾਗੇ ਹੀ ਚ ਤੇਰੇ ਘਰ ਚੱਲਦੇ ਆ, ਚੱਲ ਠੀਕ ਆ। ਅਸੀਂ ਗੱਲ ਕਰਦੇ ਜੀ ਹਰਵਿੰਦਰ ਸਿੰਘ ਹੁਣਾਂ ਨਾਲ, ਇਹਨਾਂ ਨੂੰ ਪੁੱਛਦੇ ਕਿ ਬੱਚੇ ਜਿਹੜੇ ਆ ਛੁੱਟੀਆਂ ਤੋਂ ਬਾਅਦ ਸਕੂਲ ਕਿਉਂ ਨਹੀਂ ਵੜਦੇ? ਟੀਚਰਸ ਨੂੰ ਜਿਹੜਾ ਘੁੰਮ ਘੁੰਮ ਕੇ ਪਿੰਡਾਂ 'ਚ ਜਾ ਜਾ ਕੇ ਬੱਚਿਆਂ ਨੂੰ ਲਿਆਉਣਾ ਪੈਂਦਾ। ਕੀ ਕਹਿਣਾ ਚਾਹੋਗੇ ਜੀ?
ਬੱਚੇ ਆਂਦੇ ਆ ਵੀ ਹੁਣ ਪੰਦਰਾਂ ਦਿਨ ਇਹ ਹੋਰ ਛੁੱਟੀਆਂ ਵੱਜਣਗੇ, ਖੁੱਲੇ ਦਿਨ ਉਹਨਾਂ ਬਤਾਏ ਆ।
ਠੀਕ ਹੈ।
ਤੇ ਇਸ ਕਰਕੇ ਆਂਦੇ ਆ ਵੀ ਸਾਨੂੰ ਛੁੱਟੀਆਂ ਚਾਹੀਦੀਆਂ ਹੋਰ, ਗਰਮੀ ਦਾ ਮੌਸਮ ਹੈ।
ਦਿਲ ਨਹੀਂ ਕਰਦਾ ਮਤਲਬ ਉਹਨਾਂ ਦਾ।
ਦਿਲ ਨਹੀਂ ਕਰਦਾ ਜਾਣ ਨੂੰ, ਸਕੂਲੇ ਪੜ੍ਹਨ ਨੂੰ ਜੀ ਨਹੀਂ ਇਹਨਾਂ ਦਾ ਕਰਦਾ ਤੇ।
ਮਾਪਿਆਂ ਦਾ ਵੀ ਕੋਈ ਕਸੂਰ ਹੈਗਾ ਕਿ ਨਹੀਂ?
ਨਹੀਂ, ਮਾਪਿਆਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਉਹਨਾਂ ਦੇ ਭੇਜਣੇ ਭੇਜਣੇ ਇਹਨਾਂ ਨੂੰ।
ਨਹੀਂ ਤੇ ਕਈ ਮੈਂ ਵੇਖਿਆ ਕਿ ਮਾਪੇ ਵੀ ਜਿਹੜੇ ਆ ਉਹ ਨਾਲ ਲੈ ਕੇ ਜਾਂਦੇ ਝੋਨਾ ਝੋਨਾ ਲਾਉਣ ਨੂੰ, ਕੰਮ ਧੰਦੇ ਨਾਲ ਹੀ ਲਾ ਲੈਂਦੇ ਆ।
ਜੀ, ਉਹ ਤੇ ਫਿਰ ਉਹਨਾਂ ਦੇ ਆਂਦੇ ਵੀ ਚਾਰ ਦਿਨ ਲੱਗ ਹੀ ਜਾਣ।
ਹੂੰ, ਇਹ ਵੀ ਇੱਕ ਬੜੀ ਵੱਡੀ ਸਮੱਸਿਆ
ਇਹ ਹੈ ਮਜਬੂਰੀ ਹੈ, ਹਰ ਘਰ ਦੀ ਮਜਬੂਰੀ ਹੈ ਇੱਕ ਵੀ ਚਲੋ ਚਾਰ ਪੈਸੇ ਆ ਜਾਣਗੇ।
ਠੀਕ ਹੈ। ਕੀ ਤੁਸੀਂ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ ਕਿ ਬੱਚਿਆਂ ਨੂੰ ਘੱਲਣਾ ਚਾਹੀਦਾ? ਕਿਉਂਕਿ ਸਕੂਲ ਕਾਹਦੇ ਵਾਸਤੇ ਖੁੱਲੇ?
ਕਰਨਾ ਚਾਹੀਦਾ।
ਉਹਨਾਂ ਨੂੰ ਪੜਾਉਣ ਵਾਸਤੇ ਖੁੱਲੇ ਨਾ।
ਜਾਣਗੇ ਤੇ ਕੋਈ ਪੜ੍ਹਨਗੇ।
ਹਾਂਜੀ, ਕਿਉਂਕਿ ਟੀਚਰਸ ਵੇਖੋ ਸਾਰੇ ਆ ਰਹੇ, ਸਕੂਲ ਖੁੱਲੇ ਆ। ਸਰਕਾਰ ਨੇ ਕਿੰਨਾ ਖਰਚਾ, ਲੱਖਾਂ ਕਰੋੜਾਂ ਰੁਪਏ ਸਰਕਾਰ ਖਰਚ ਕਰਦੀ ਵੀ ਸਕੂਲਾਂ ਤੇ।
ਹਾਂਜੀ ਹਾਂਜੀ।
ਇੰਨੇ ਸਮਾਰਟ ਹੋ ਗਏ ਆ।
ਹਾਂਜੀ।
ਮਤਲਬ ਪ੍ਰਾਈਵੇਟ ਸਕੂਲਾਂ ਨਾਲੋਂ ਕਿਤੇ ਵਧੀਆ ਆਪਣੇ ਸਕੂਲ।
ਨਹੀਂ ਨਹੀਂ, ਠੀਕ ਜੀ, ਠੀਕ।
ਬਟ ਇਹ ਹੈ ਕਿ ਪੇਰੈਂਟਸ ਥੋੜੇ ਜਾਗਰੂਕ ਨਹੀਂ ਆ। ਪੇਰੈਂਟਸ ਵੀ ਥੋੜੇ ਸਾਥ ਦੇਣ ਤੇ ਬੱਚੇ ਜਿਹੜੇ ਸਕੂਲ ਪਹੁੰਚ ਜਾਣ ਇੱਕ ਵਾਰੀ, ਫਿਰ ਟੀਚਰਸ ਦੀ ਜ਼ਿੰਮੇਵਾਰੀ ਬਣਦੀ ਹੈ।
ਹਾਂਜੀ। ਹਾਂਜੀ।
ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ।
ਤੂੰ ਸਕੂਲ ਗਈ ਸਿਮਰਨ?
ਤੂੰ ਸਕੂਲ ਨਹੀਂ ਆਈ ਪੁੱਤ, ਕੀ ਕਾਰਨ?
ਤੇਰਾ ਨਾਂ ਕੀ ਆ? ਮਨਦੀਪ। ਮਨਦੀਪ ਨੂੰ ਵੀ
ਤੇ ਸਕੂਲ ਕਦੋਂ ਆਏਗੀ?
ਅੱਜ ਕੱਲ।
ਕੱਲ ਪੱਕਾ?
ਕੱਲ ਵੀ ਗਈ ਹਾਂ, ਅੱਜ ਨਹੀਂ ਗਈ।
ਅੱਜ ਨਹੀਂ ਗਈ, ਠੀਕ ਹੈ ਬੇਟਾ, ਰੈਗੂਲਰ ਹੋਵੋ, ਠੀਕ ਹੈ। ਛੁੱਟੀਆਂ ਖਤਮ ਹੋ ਗਈਆਂ, ਚਾਲੀ ਛੁੱਟੀਆਂ ਸੀ, ਠੀਕ ਹੈ, ਹੁਣ ਛੁੱਟੀ ਨਹੀਂ ਕਰਨੀ ਕੋਈ।
ਇਹਦੇ ਤੇ ਇਕਤਾਲੀ ਹੋ ਗਈਆਂ, ਅੱਜ ਵੀ ਨਹੀਂ ਗਈ।
ਰੋਜ਼ਦੀਪ ਕੌਰ ਜੀ, ਰੋਜ਼ਦੀਪ, ਤੂੰ ਸਕੂਲ ਨਹੀਂ ਆ ਰਹੀ, ਦੁਕਾਨ ਚਲਾ ਰਹੀ ਹੈ?
ਨਹੀਂ ਸਰ।
ਹਾਂ।
ਕੰਮ ਨਹੀਂ ਹੈ ਕਰਨੀ।
ਦੁਕਾਨ ਤੇ ਤੂੰ ਬੈਠੀ ਐ, ਕੋਈ ਵੀ ਨਹੀਂ ਹੈਗਾ ਤਾਂ ਤੂੰ ਦੁਕਾਨ ਚਲਾ ਰਹੀ ਹੈ।
ਮੰਮਾ ਹੁਣੇ ਗਏ ਘਰੇ।
ਤੇ ਸਕੂਲ?
ਸਕੂਲ ਲੱਗੇ ਕੱਲ ਆਉਣਾ ਹੈ।
ਕੱਲ ਆਉਣਾ, ਤੇ ਕੰਮ ਤੂੰ ਕਰ ਰਹੀ ਹੈ, ਕੰਮ ਕੀਤਾ ਨਹੀਂ ਪਹਿਲਾਂ?
ਸੱਚੀ ਕੀਤਾ ਸੀ।
ਹੈ?
ਕੀਤਾ ਹੀ ਮੈਂ ਪੁਰਾਣੇ ਕੰਮ।
ਚਾਲੀ ਛੁੱਟੀਆਂ ਪੂਰੀਆਂ। ਕਿੱਥੇ ਆ ਮੰਮੀ ਡੈਡੀ?
ਪਾਪਾ ਸ਼ਹਿਰ ਗਏ, ਮੰਮਾ ਘਰੇ ਹੁਣੇ।
ਹੁਣ ਕੱਲ ਤੋਂ ਸਕੂਲ ਆਏਂਗੀ?
ਹਾਂਜੀ।
ਠੀਕ ਹੈ ਬੇਟੇ।
ਇਹਦੇ ਕਰ ਦੂੰ।
ਬੇਟੇ ਤੇਰਾ ਉਦੋਂ ਕਿਹੜੀ ਕਲਾਸ? ਤੇ ਪੁੱਤ ਕਿੱਥੋਂ ਆਇਆ ਤੂੰ?
ਮੈਂ ਝੋਨਾ ਲਾ
ਝੋਨਾ ਲਾ ਕੇ ਛੁੱਟੀਆਂ ਖਤਮ ਹੋ ਗਈਆਂ, ਸਕੂਲ ਨਹੀਂ ਆਉਣਾ?
ਨਹੀਂ ਨਹੀਂ ਸਰ ਜੀ, ਸਕੂਲ ਤੇ ਆਉਣਾ ਹੈ।
ਹੈ ਸਕੂਲ ਆਉਣਾ ਕਦੋਂ?
ਆਏ ਨਹੀਂ ਕੱਲ੍ਹ ਤੋਂ।
ਹੈ ਕੱਲ ਤੋਂ? ਤੇ ਅੱਜ ਕਿਉਂ ਨਹੀਂ ਆਇਆ, ਕੱਲ ਕਿਉਂ ਨਹੀਂ ਆਇਆ?
ਕੱਲ੍ਹ ਸਰ ਜੀ ਫਿਰ ਪੈਂਟ ਪੁੰਟ ਸਹੀ ਕਰਾਉਣ ਵਾਲੀ ਆ।
ਅੱਛਾ, ਬਹਾਨਾ ਆਇਆ ਤੇਰਾ ਹੈ। ਪੈਂਟ ਤਾਂ ਚੰਗੀ, ਜਿਹੜੀ ਮਰਜ਼ੀ ਪੈਂਟ ਪਾ ਲਾ ਪੁੱਤ।
ਉਹ ਸਰ ਜੀ ਫਿਰ ਤੁਹਾਨੂੰ ਪਤਾ ਵਰਦੀ ਹੁਣ ਪੂਰੀ ਹੋ ਗਈ।
ਉਹ ਕੋਈ ਗੱਲ ਨਹੀਂ, ਫਿਰ ਕੀ ਹੈ, ਵਰਦੀ ਤੇ ਅ, ਵਰਦੀ ਇੱਕ ਦੋ ਦਿਨ ਚ ਬਾਅਦ ਚ ਠੀਕ ਹੋ ਜਾਊਗੀ। ਵਰਦੀਆਂ ਪਈਆਂ ਹੀ ਪੁਰਾਣੀਆਂ, ਫਟ ਥੋੜਾ ਗਈ ਹੈ।
ਨਹੀਂ ਨਹੀਂ, ਉਹ ਨਹੀਂ ਕੋਈ ਗੱਲ।
ਵਰਦੀ ਵਰਦੀ ਸੈੱਟ ਹੋ ਜਾਊਗੀ, ਜੇ ਸੀਨ ਵਾਲੀ ਹੈ ਤੇ ਹਫਤੇ ਤੱਕ ਸੀਤੀ ਜਾਊਗੀ।
ਕੋਈ ਗੱਲ।
ਸਕੂਲ ਆਉਣਾ ਜ਼ਰੂਰੀ ਹੈ ਪੁੱਤ, ਠੀਕ ਹੈ?
ਕੋਈ ਗੱਲ ਨਹੀਂ।
ਕੱਲ ਤੋਂ ਆ ਰਹੇ ਹੋ ਫਿਰ?
ਹਾਂਜੀ।
ਹੁਣ ਤਾਂ ਬੜੇ ਚਿਰ ਦੀ, ਪੂਰਾ ਸਾਲ ਹੋ ਗਿਆ ਉਹਦੀ ਬਣਦੀ ਪਈ ਹੈ।
ਨਹੀਂ, ਪਹਿਲੇ ਤੇ ਬਣਾਉਣੀ, ਹੁਣ ਨਹੀਂ ਉਹ ਬਣਵਾਉਣੀ ਜੀ।
ਤੂੰ ਤੇ ਸਰ ਸਾਲ ਵਰਦੀ ਪਾਈ, ਨਵੀਂ ਕਿੱਥੇ ਬਣਾਉਣੀ ਤੂੰ?
ਪਾਈ ਸਰ।
ਸੂਟ ਜਿਹੜਾ ਹੁੰਦਾ ਵਾ।
ਕੋਈ ਨਹੀਂ, ਦੋ ਦਿਨ ਦੇ ਦਾਂਗੇ।
ਦੋ ਦਿਨ ਦੀ ਗੱਲ ਹੈ ਨਾ।
ਪੱਕਾ?
ਹਾਂਜੀ।
ਬਹੁਤ ਛੁੱਟੀਆਂ ਕਰਦੀ ਹੈ।
ਮੈਂ ਤਾਂ ਇਹਨਾਂ ਨੂੰ ਅੱਜ ਵੀ ਕਿਹਾ ਸੀ।
ਚਲੋ ਠੀਕ ਹੈ, ਕੱਲ ਭੇਜ ਦਿਓ।
ਹਾਂਜੀ, ਕੱਲ ਭੇਜਾਂਗੇ।
ਪੈਸੇ ਕਿੰਨੇ? ਸੌ ਦੋ ਸੌ ਜਮਾ, ਤਿੰਨ ਚਾਰ ਸੌ ਜਮਾ ਕਰਾ ਦੇ ਉੱਥੇ।
ਕਿੱਥੇ ਕਿੱਥੇ ਨੇ ਬੱਚੇ? ਕਿੰਨੇ ਬੱਚੇ ਤੁਹਾਡੇ?
ਤਿੰਨ।
ਤੇ ਕਿੱਥੇ ਗਏ ਇਸ ਵਕਤ?
ਇੱਕ ਮੁੰਡਾ ਉੱਧਰ ਚਾਚੇ ਘਰੇ, ਉਹਨਾਂ ਦਾ ਮੇਲਾ ਨਾ, ਉਹਨਾਂ ਨੇ ਸੇਵਾ ਕਰਾਉਣ ਗਿਆ।
ਅੱਛਾ, ਤੇ ਦੂਜਾ?
ਦੂਜਾ ਝੋਨਾ ਲਾਉਣ ਚਲ ਗਿਆ ਜੀ।
ਤੇ ਤੀਸਰਾ?
ਅੰਦਰ ਹੀ।
ਸੁੱਤਾ। ਤੇ ਉਹਨੂੰ ਉਹ ਕੀ, ਉਹਨੂੰ ਕਿਉਂ ਨਹੀਂ ਭੇਜਿਆ ਤੁਸੀਂ?
ਉਹਦੇ ਉਹ ਸਰ ਉਹਦੇ ਪੀੜ ਹੁੰਦੀ।
ਸੁਨੇਹਾ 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 ਸਕੂਲ ਨਹੀਂ ਗਈ ਅਜੇ?
ਅੱਛਾ, ਪੀੜ ਹੁੰਦੀ ਪਤੇ।
ਨਹੀਂ, ਸੁਨੇਹਾ ਸਕੂਲ ਰੋਜ਼ ਹੁੰਦੀ ਉਤਰਾ।
ਹਾਂਜੀ।
ਸੁਨੇਹਾ ਜੀ ਆਪਣੀ ਆਪਣੀ ਤੇ।
ਤੇ ਕਦੋਂ ਕਦੋਂ ਭੇਜੋਗੇ ਇਹਨਾਂ ਨੂੰ?
ਕੱਲ ਭੇਜ।
ਕੱਲ ਭੇਜ ਦਿਓ, ਠੀਕ ਹੈ।
ਸਕੂਲ ਨਹੀਂ ਗਏ। ਅੱਛਾ, ਕੀ ਨਾ ਬੱਚੇ ਦਾ?
ਨਾਦੀਪ ਤੇ ਪ੍ਰੀਨਾ।
ਅੱਛਾ, ਨਾਜਦੀਪ, ਪ੍ਰੀਨਾ।
ਤੇ ਬੱਚਾ ਤ- ਕਿਉਂ ਨਹੀਂ ਆਇਆ ਸਕੂਲ?
ਸੱਟ ਲੱਗੀ।
ਤੇ ਅੱਛਾ, ਕਦੋਂ ਆਏਗਾ ਬੱਚਾ ਸਕੂਲ?
ਸਵੇਰੇ ਭੇਜ ਦਾਂਗੇ ਸਰ।
ਪੱਕਾ ਜੀ?
ਹਾਂਜੀ।
ਚਲੋ ਠੀਕ ਹੈ, ਧੰਨ ਧੰਨਵਾਦ।
ਮੈਂ ਦਵਾਈ ਲੈਣ ਚੱਲੀ ਸੀ ਹੁਣ ਨਿੱਕੇ ਦੀ ਵੀ, ਉਹ ਗੱਲ ਤੇ ਹੋਏ ਨਾ ਬੁਖਾਰ ਬੜਾ
ਕਨੂਏ ਵਗੈਰਾ ਹੋਏ ਨਾ, ਕਨੂਏ ਹੋਏ ਬੱਚਿਆਂ ਨੂੰ।
ਕੀ ਤੁਸੀਂ ਅ, ਬੱਚਾ ਕਿੱਥੇ ਤੁਹਾਡਾ? ਭੱਜ ਗਿਆ?
ਸਾਨੂੰ ਭੱਜ ਗਿਆ।
ਸਾਨੂੰ ਵੇਖ ਕੇ ਭੱਜ ਗਿਆ ਕਿ ਤੁਹਾਨੂੰ ਵੇਖ ਕੇ ਭੱਜ ਗਿਆ?
ਨਹੀਂ ਨਹੀਂ, ਮੈਂ ਆਵਾਜ਼ ਦੇ ਨਹੀਂ, ਉਹਨਾਂ ਨੇ ਦੱਸਿਆ ਨਾ ਨਾ ਕਿ ਮੁੰਡਿਆਂ ਨੇ ਮੁੰਡੇ
ਵੀ ਟੀਚਰ ਆਏ ਆ ਤੇ ਬੱਚਾ ਭੱਜ ਗਿਆ। ਕਿਹੜੀ ਕਲਾਸ ਚ ਪੜਦਾ?
ਸੱਤਵੀਂ ਚ ਜਾਂਦਾ।
ਤੇ ਤੁਸੀਂ ਉਹਨੂੰ ਭੇਜਦੇ ਕਿਉਂ ਨਹੀਂ?
ਇਹ ਆਉਂਦਾ ਵੀ ਨਹੀਂ।
ਉਹ ਠੀਕ ਨਹੀਂ ਹੈਗਾ ਸੀ ਤੇ ਮੈਂ ਹੁਣ ਦਵਾਈ ਲੈਣ ਚੱਲੀ ਸੀ ਇਹਨਾਂ ਦੀ ਸ਼ਹਿਰੋਂ।
ਭੈਣ ਜੀ, ਤੁਹਾਡਾ ਬੱਚਾ ਬਹੁਤ ਘੱਟ ਆਉਂਦਾ ਸਕੂਲ। ਮੈਂ ਬੱਚਾ ਭੇਜ ਭੇਜ ਕੇ ਥੱਕ ਗਈ ਹਾਂ।
ਅੱਜ ਸਕੂਲ ਲੱਗਾ ਨਾ ਕਿ ਕੱਲ ਕੱਲ
ਇਸ ਤੋਂ ਪਹਿਲਾਂ ਵੀ ਜਦੋਂ ਛੁੱਟੀਆਂ ਨਹੀਂ ਪਈਆਂ ਸੀ, ਉਦੋਂ ਵੀ ਰੈਗੂਲਰ
ਆ ਜਾਓ ਪਾਣੀ।
ਨਹੀਂ ਨਹੀਂ, ਪਾਣੀ ਨਹੀਂ, ਬਸ ਤੁਸੀਂ ਬੱਚੇ ਨੂੰ ਭੇਜ ਦਿਓ ਜੀ। ਹਾਂ, ਪਲੀਜ਼।
ਨਹੀਂ, ਕੱਲ ਤੋਂ ਆਣਗੇ ਜੇ।
ਕੱਲ ਤੋਂ ਭੇਜੋ, ਕੋਈ ਬਹਾਨਾ ਨਹੀਂ ਚੱਲਣਾ।
ਉਹ ਨਿੱਕੇ ਨੂੰ ਵੀ ਬੁਖਾਰ ਚੜਿਆ ਸੀ ਤੇ ਉਹਨੂੰ ਤੇ ਤਦ ਨਹੀਂ, ਹੁਣ ਦੋ ਕੁ ਦਿਨ ਉਹਨੂੰ ਰੁਕਣਾ ਹੀ ਪੈਣਾ ਵਾ।
ਤੇ ਉਹਨੂੰ ਤੇ ਭੇਜੋ ਜਿਹੜਾ।
ਹਾਂਜੀ, ਨਹੀਂ ਇਹ ਕੱਲ ਆਵੇਗਾ, ਕੋਈ ਨਹੀਂ ਜੀ।
ਵੇਲੂ ਨੂੰ ਕਹੋ ਕਿ ਜੇ ਨਾ ਆਇਆ ਕੱਲ, ਫੇਰ ਕਰ ਅਸੀਂ ਘਰੋਂ ਚੁੱਕ ਕੇ ਲੈ ਕੇ ਜਾਣਾ ਜੇ।
ਨਹੀਂ ਨਹੀਂ, ਮੈਂ ਜ਼ਰੂਰ ਘਲਾਵਾਂਗੀ ਜੀ, ਠੀਕ।
ਚਲੋ ਭੇਜੋ।
ਸਕੂਲ ਕਿਉਂ ਨਹੀਂ ਆਉਂਦੀ ਪਈ?
ਸਰ ਜੀ, ਫੋਟੋ ਨਾ ਖਿੱਚਿਓ, ਰਹਿਣ ਦਿਓ।
ਸਕੂਲ ਸਰ ਜੀ ਉਹ ਮੰਮਾ ਜੀ ਝੋਨਾ ਲਾਉਂਦੇ ਤਾਂ ਕਰਕੇ ਨਹੀਂ ਆਈ।
ਕੀ ਨਾਂ ਤੇਰਾ? ਹਰਪ੍ਰੀਤ?
ਹਾਂਜੀ।
ਸਕੂਲ ਆ ਬੇਟਾ, ਕੱਲ ਤੇ ਆਏਂਗੀ?
ਨਹੀਂ ਸਰ ਜੀ, ਹਫਤਾ ਕੁ ਲੱਗ ਜਾਣਾ।
ਓਏ ਕਿਉਂ ਪੁੱਤ, ਕੀ ਗੱਲ ਆ? ਮੰਮਾ ਝੋਨਾ ਲਾਉਂਦੇ ਤੇ ਤੂੰ ਫਿਰ ਘਰੇ ਰਹੇਂਗੀ ਇਹਦਾ ਮਤਲਬ?
ਆ ਜਾਂਗੇ, ਕੋਈ ਨਹੀਂ ਸਰ ਜੀ।
ਹਾਂਜੀ ਪੁੱਤ, ਹਾਂਜੀ, ਪੜ੍ਹਾਈ ਖਰਾਬ ਹੁੰਦੀ ਹੈ।
ਫਿਰ ਪਤਾ ਕੀ ਗੱਲ ਆ, ਸਾਰੇ ਟੀਚਰ ਆਏ, ਸਕੂਲ ਲੱਗੇ ਨੇ, ਤਾਂ ਫਿਰ ਬੱਚੇ ਹੀ ਨਹੀਂ ਹੋਣਗੇ ਤੇ ਪੜਾਵਾਂਗੇ ਕਿਵੇਂ?
ਕੀ ਨਾਂ ਇਹਦਾ?
ਠੀਕ ਹੈ, ਕੋਈ ਨਹੀਂ ਸਰ ਜੀ, ਆ ਜਾਂਗੇ।
ਕਦੋਂ?
ਆ ਜਾਂਗੇ ਕੱਲ੍ਹ।
ਕੱਲ ਨੂੰ ਆਓ ਪੁੱਤ, ਠੀਕ ਹੈ? ਓਕੇ। ਹਾਂਜੀ, ਇੱਧਰ ਮੂੰਹ ਕਰੋ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਦਸਵੀਂ ਕਰ ਲਈ ਹੈ?
ਕਰ ਲਈ ਆ।
ਤੇ ਪਲੱਸ ਵਨ ਚ ਦਾਖਲ ਹੋ ਗਏ? ਅਜੇ ਦਾਖਲ ਨਹੀਂ ਹੋਇਆ ਤੇ ਕਦੋਂ ਹੋਣਾ? ਉਹ ਜੁਲਾਈ ਆ ਗਈ ਪੁੱਤ। ਕੀ ਕਾਰਨ ਹੈ ਦਾਖਲ ਨਹੀਂ, ਕਿਉਂ ਨਹੀਂ ਹੋਇਆ? ਪੈਸੇ ਨਹੀਂ ਹੈਗੇ ਕਿ ਹੋਰ ਕੀ ਕਾਰਨ ਹੈ ਫਿਰ? ਨਹੀਂ ਵੈਸੇ ਕੀ ਕੋਈ ਕਾਰਨ ਤਾਂ ਹੋਊਗਾ ਨਾ। ਘਰ ਦੇ ਨਹੀਂ ਕਰਾ ਰਹੇ?
ਨਹੀਂ ਨਹੀਂ।
ਹਾਂ।
ਗਿਆਰਵੀਂ ਕਰਨੀ ਅੱਗੋਂ? ਨਹੀਂ ਸਰ, ਉਹਨੇ ਕਰਨੀ।
ਪੜ੍ਹਨਾ ਹੀ ਨਹੀਂ ਹੈਗਾ ਅੱਗੋਂ? ਉਹ ਕਿਉਂ? ਨਹੀਂ, ਦਿਲ ਨਹੀਂ ਕਰਦਾ ਕਿ ਕੋਈ ਪ੍ਰੋਬਲਮ ਆ ਕਰੋ? ਜੇ ਪ੍ਰੋਬਲਮ ਹੈ ਤਾਂ ਉਹ ਹੱਲ ਹੋ ਜੂਗੀ।
ਨਹੀਂ ਨਹੀਂ ਸਰ।
ਉਸ ਤਰ੍ਹਾਂ ਪੜ੍ਹਨਾ ਹੀ ਨਹੀਂ ਹੈ।
ਕੰਮ ਸਿੱਖਣਾ ਕੰਮ
ਹੈ?
ਆਹੋ।
ਹਾਂ, ਹੋ ਜੂ ਬੇਟੇ।
ਕੱਲ ਆ ਕਰਾ ਤੂੰ।
ਹੋ ਜਾਏਗੀ, ਤੂੰ ਐਡਮਿਸ਼ਨ ਕਰਾ, ਠੀਕ ਹੈ?
ਬਾਰਵੀਂ ਕਰ ਲਈ, ਕੱਲ ਨੂੰ ਬਾਹਰ ਬੂਰ ਜਾਣਾ, ਬਾਹਰ ਨੂੰ ਲੋੜ।
ਕੋਈ ਨਹੀਂ, ਜੇ ਕਿਸੇ ਹੈਲਪ ਦੀ ਲੋੜ ਹੋਈ ਤੇ ਸਕੂਲ ਕਰ ਦੂਗਾ, ਠੀਕ ਹੈ?
ਆ ਪਲੱਸ ਵਨ ਚ ਆ ਦਸਵੀਂ।
ਤੇ ਸਕੂਲ ਨਹੀਂ ਪਤਾ ਆ?
ਸਰ, ਮੈਂ ਕੱਲ ਆਈ ਸੀ ਤੇ ਕੱਲ ਮੂੰਹ ਤੇ ਖਲੋਏ ਨਿਕਲ ਕੇ ਨਾਲ ਬੁਖਾਰ ਹੋਇਆ ਸੀ ਤਾਂ।
ਹੁਣ ਠੀਕ ਹੈ ਬੱਚਾ?
ਹਾਂਜੀ ਸਰ, ਸਵੇਰੇ ਆਉਣਾ।
ਤੇ ਕੱਲ ਤੋਂ ਸਕੂਲ ਆਓ, ਠੀਕ ਹੈ? ਉਹ ਕਿੱਥੇ ਆ ਲਵਪ੍ਰੀਤ ਤੇਰਾ ਬ੍ਰਦਰ?
ਦੁਕਾਨ ਤੇ ਗਿਆ ਸ਼ਾਇਦ।
ਦੁਕਾਨ ਤੇ ਲੱਗਾ ਆ?
ਹਾਂਜੀ।
ਤੇ ਪੁੱਤ ਦੁਕਾਨ ਤੇ ਲੱਗਾ ਤੇ ਸਕੂਲ ਕਿੰਨੇ ਆਉਣਾ?
ਕੱਲ ਭੇਜੋ ਠੀਕ ਹੈ, ਸਕੂਲ ਤੋਂ ਕੰਮ ਜਾ ਕੇ।
ਹੈਂ? ਨਹੀਂ, ਪੱਕਾ ਦੁਕਾਨ ਤੇ ਲਾਇਆ ਕੰਮ ਤੇ?
ਨਹੀਂ ਨਹੀਂ।
ਹਾਂ।
ਸਰ, ਸਕੂਲੋਂ ਆਉਣ ਕੇ ਫਿਰ ਦੁਕਾਨ।
ਸਕੂਲੋਂ ਆਣ ਕੇ ਦੁਕਾਨ ਤੇ ਜਾਂਦਾ ਤੇ ਅੱਜ ਉਹ ਸਕੂਲ ਨਹੀਂ ਗਿਆ, ਦੁਕਾਨ ਤੇ ਗਿਆ। ਹਾਂ, ਸਕੂਲ ਭੇਜੋ, ਠੀਕ ਹੈ? ਸ਼ਾਮ ਨੂੰ ਇੱਕ ਦੋ ਘੰਟਾ ਕੰਮ ਕਰ ਸਕਦਾ, ਠੀਕ ਹੈ? ਸਕੂਲ ਆਉਣਾ ਜ਼ਰੂਰੀ ਹੈ। ਸਕੂਲ ਨਹੀਂ ਆ ਰਹੇ ਬੇਟੇ? ਪ੍ਰਾਹੁਣੇ ਆਏ ਆ। ਅੱਛਾ ਜੀ।
ਮੈਨੂੰ ਹੋਇਆ ਤੇ ਇਸ ਕਰਕੇ ਫਿਰ ਨਹੀਂ ਆਇਆ ਗਿਆ। ਕੋਈ ਗੱਲ ਨਹੀਂ, ਭੇਜਦੇ ਆ ਇੱਕ ਦੋ ਦਿਨ।
ਭੇਜ ਭੇਜ ਦਿਓ ਜੀ। ਪਤਾ ਕਿਉਂ, ਬੱਚੇ ਆਉਣਗੇ ਤੇ ਫੇਰ ਹੀ ਅਸੀਂ ਪੜਾਵਾਂਗੇ ਨਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਭੇਜ ਦਿਓ ਸਰ। ਹਾਂਜੀ ਹਾਂਜੀ, ਕੋਈ ਨਹੀਂ, ਭੇਜ ਦਿਓ।
ਚਲ ਭੇਜੋ।
ਆਇਓ, ਚਾਹ ਬਣਾਈਏ ਮੈਂ।
ਛੇਵੀਂ ਚ ਪੜਦਾ ਗੁਰਪ੍ਰੀਤ ਸਿੰਘ। ਤੇਰਾ ਤੇਰਾ ਨਾਂ ਕੀ ਬੇਟੇ? ਹੈ ਦੀਆ। ਕਿਹੜੀ ਕਲਾਸ? ਨੌਵੀਂ। ਤੇ ਪੁੱਤ ਤੇਰਾ ਕੀ ਨਾਮ ਹੈ, ਕਿਹੜੀ ਕਲਾਸ ਚ? ਅਕਵਿੰਦਰ। ਤੇ ਬਾਪੂ ਜੀ ਆ ਨਹੀਂ ਰਹੇ ਬੱਚੇ, ਕੀ ਗੱਲ ਆ? ਆਓ, ਬੱਚੇ ਨੂੰ ਸਕੂਲ ਨਹੀਂ ਭੇਜ ਰਹੇ? ਹਾਂਜੀ।
ਅੱਜ ਜੇ ਨਹੀਂ ਆ ਸਕਦੇ, ਕੱਲ ਤੋਂ ਕਹਿ ਦੇਣਾ ਦੇ ਮੰਮੀ ਨੂੰ।
ਆਹੋ, ਕੱਲ ਤੋਂ ਭੇਜੋ। ਪਤਾ ਕਿਉਂ? ਵੇਖੋ ਅ, ਜਿਹੜੇ ਅਧਿਆਪਕ ਘਰ ਘਰ ਜਾ ਕੇ ਬੱਚਿਆਂ ਨੂੰ ਕਹਿ ਰਹੇ ਆ, ਛੁੱਟੀਆਂ ਖਤਮ ਹੋ ਗਈਆਂ, ਚਾਲੀ ਛੁੱਟੀਆਂ ਪਈਆਂ ਸੀ, ਬਹੁਤ ਛੁੱਟੀਆਂ ਹੁੰਦੀਆਂ ਬਾਪੂ ਜੀ।
ਠੀਕ ਜੀ।
ਠੀਕ ਹੈ?
ਠੀਕ ਹੈ।
ਤਾਂ ਆਹੋ, ਤੇ ਬੱਚਿਆਂ ਨੂੰ ਜਿਹੜਾ ਹੈ ਸਕੂਲ ਭੇਜੋ ਕੱਲ। ਪੁੱਤ ਆਓ ਸਾਰੇ। ਕੋਈ ਪ੍ਰੋਬਲਮ ਤੇ ਨਹੀਂ ਆ? ਕਿਸੇ ਕਿਸਮ ਦੀ ਕੋਈ ਸਮੱਸਿਆ ਤੇ ਨਹੀਂ ਆ? ਕੋਈ ਯੂਨੀਫਾਰਮ, ਕੋਈ ਬੂਟ, ਸ਼ੂਜ਼? ਠੀਕ ਹੈ?
ਕੱਲ੍ਹ ਆਓ ਫਿਰ।
ਠੀਕ ਹੈ।
ਜੀ, ਅਸੀਂ ਨਾ ਪਿੰਡ 'ਚ ਡਾਕਟਰ ਰੇਸ਼ਮ ਜੀ ਕੋਲ ਆਏ ਆ ਤੇ ਇਹਨਾਂ ਨੂੰ ਪੁੱਛਦੇ ਕਿ ਬੱਚੇ ਜਿਹੜੇ ਸਕੂਲ ਨਹੀਂ ਆ ਰਹੇ ਛੁੱਟੀਆਂ ਤੋਂ ਬਾਅਦ, ਇਹਦਾ ਕੀ ਕਾਰਨ ਹੋ ਸਕਦਾ, ਕਿਹੜੇ ਕਿਹੜੇ ਕਾਰਨ ਹੋ ਸਕਦੇ ਕਿ ਟੀਚਰਸ ਨੂੰ ਕੋਸ਼ਿਸ਼ ਕਰਨੀ ਪੈ ਰਹੀ ਪਿੰਡ ਪਿੰਡ ਜਾ ਕੇ?
ਸਰ, ਬੱਚੇ ਮਤਲਬ ਪਿਤਾ ਦੇ ਆਖੇ ਲੱਗ ਜਾਂਦੇ ਬਿਲਕੁਲ। ਇਹ ਉਹ ਗੁੱਸੇ ਹੋ ਰਹੇ ਵੀ ਸਕੂਲ ਜਾਓ। ਬੱਚੇ ਸੋਚਦੇ ਅੱਜ ਫਲਾਨਾ ਨਹੀਂ ਗਿਆ, ਆਪਾਂ ਕੱਲ੍ਹ ਜਾਵਾਂਗੇ, ਅੱਜ ਉੱਥੇ ਪੜ੍ਹਾਈ ਨਹੀਂ ਹੋਣੀ, ਪੂਰੇ ਟੀਚਰ ਨਹੀਂ ਆਉਂਦੇ, ਕਿ ਆਪਾਂ ਸਕੂਲ ਕੱਲ੍ਹ ਜਾਵਾਂਗੇ, ਅੱਜ ਫਲਾਨਾ ਵੀ ਨਹੀਂ ਗਿਆ, ਦੂਜਾ ਵੀ ਨਹੀਂ ਗਿਆ। ਜੇ ਆਪਾਂ ਜਾਵਾਂਗੇ ਸਾਰੇ ਬੱਚੇ ਜਾਣਗੇ, ਜੇ ਆਪਾਂ ਨਾ ਜਾਵਾਂਗੇ ਦੂਜਾ ਕਿੱਦਾਂ ਜਾਏਗਾ? ਇਹ ਕੋਸ਼ਿਸ਼ ਮਾਂ ਪਿਓ ਦਾ ਬਹੁਤ ਹੁੰਦਾ ਵੀ ਜਾਓ ਟਾਈਮ ਨਾਲ ਸਕੂਲ ਨੂੰ, ਪਰ ਬੱਚੇ ਨਹੀਂ।
ਪੇਰੈਂਟਸ ਦਾ ਵੀ ਕਸੂਰ ਆ।
ਪੇਰੈਂਟਸ ਦਾ ਕਸੂਰ ਹੈ, ਬੱਚਿਆਂ ਦਾ ਕਸੂਰ ਹੈ। ਪੇਰੈਂਟਸ ਦਾ ਵਿਚਾਰਾ ਕੱਲ੍ਹ ਤੁਰਿਆ ਵਾ ਸਕੂਲ ਜਾਓ, ਬੱਚੇ ਨਹੀਂ ਜਾ ਰਹੇ।
ਮੈਂ ਸੁਣਿਆ ਕਿ ਬੱਚੇ ਵੀ ਬਹੁਤ ਸਾਰੇ ਜਿਹੜੇ ਆ ਉਹ ਉਹ ਜਿਸ ਤਰ੍ਹਾਂ ਝੋਨਾ ਲਾਉਣ ਜਾਂ ਕੋਈ ਮਿਹਨਤ ਮਜ਼ਦੂਰੀ ਕਰ ਰਿਹਾ, ਕੋਈ ਕੰਮ ਕਰ ਰਿਹਾ,
ਕੋਈ ਸੌ ਚੋਂ ਵਿੱਚ ਦਸ ਬੱਚੇ ਕਰਦੇ ਹੋਣਗੇ, ਬਾਕੀ ਸਭ ਵਿਹਲੇ ਜੇ, ਘਰਾਂ ਸੁੱਤੇ ਆ, ਫੋਨ ਵੇਖਣ ਦੇ ਬਸ ਵਿਹਲੇ
ਘਰਾਂ 'ਚ ਹੀ ਬੈਠੇ ਆ। ਤੇ ਪੇਰੈਂਟਸ ਫਿਰ ਪੇਰੈਂਟਸ ਕਿਉਂਕਿ ਕੰਮ ਤੇ ਚਲੇ ਗਏ ਤੇ ਬੱਚਿਆਂ ਨੂੰ ਫਿਰ ਸਕੂਲ ਕੌਣ ਘੱਲੂਗਾ, ਕਿਹਦੀ ਡਿਊਟੀ ਹੈ?
ਬੱਚੇ ਵਿਹਲੇ। ਬੱਚੇ ਹੁਣ ਸਿਆਣੇ ਆ, ਬੱਚੇ ਆਪ ਸਕੂਲ ਜਾ ਸਕਦੇ ਆ। ਛੋਟਾ ਬੱਚਾ ਫਿਰ ਆਪਾਂ ਮਾਂ ਪਿਓ ਭੇਜੇ ਉਹਨੂੰ। ਹੁਣ ਮਾਂ ਪਿਓ ਕਹੇਗਾ ਸਭ ਬੱਚਾ ਸਕੂਲ ਜਾਣਾ ਵਾ, ਠੀਕ ਹੈ ਮੈਂ ਜਾਊਂਗਾ ਜੀ, ਆਪੋ ਕੰਮ ਤੇ ਚਲ ਗਏ, ਬੱਚਾ ਰਮਾਨਾ ਸੁੱਤਾ ਰਿਹਾ ਛੱਡ ਕੇ ਪੱਖਾ।
ਹੁਣ ਟੀਚਰਸ ਵੀ ਆਪਣੇ ਵੱਲੋਂ ਪੂਰਾ ਉਪਰਾਲਾ ਕਰ ਰਹੇ, ਸਰਕਾਰ ਵੀ ਉਪਰਾਲਾ ਕਰ ਰਹੀ ਜੀ।
ਟੀਚਰ ਦਾ ਉਪਰਾਲਾ ਕਰਦਾ, ਟੀਚਰ ਸਕੂਲ ਆ ਕੇ ਬੈਠ ਗਿਆ ਜੀ।
ਹੂੰ
ਹੁਣ ਬੱਚੇ ਦਾ ਕੰਮ ਹੈ ਸਕੂਲ ਜਾਣਾ, ਟੀਚਰ ਵਿਚਾਰਾ ਘਰੋਂ ਘਰੋਂ ਬੱਚੇ ਦਾ ਲੈਣਾ ਆਊਗਾ।
ਹੂੰ ਚਲੋ ਫਿਰ ਵੀ ਟੀਚਰ ਸਾਰੇ ਐਫਰਟਸ ਕਰ ਰਹੇ ਜੀ ਬੱਚੇ ਆਉਣ, ਕਿਉਂਕਿ ਜੇ ਬੱਚੇ ਆਉਣਗੇ ਤਾਂ ਪੜ੍ਹਾਈ ਹੋਏਗੀ।
ਇਸ ਟਾਈਮ ਮੈਂ ਤਾਂ ਤੁਹਾਡੀ ਬਹੁਤ ਤੁਹਾਡਾ ਬਹੁਤ ਧੰਨਵਾਦ, ਤੁਸੀਂ ਜੇ ਗਲੀਆਂ ਲੱਭ ਧੁੱਪੇ ਤੁਰੇ ਫਿਰਦੇ ਜੇ, ਬੱਚਿਆਂ ਨੂੰ ਕਹਿੰਦੇ ਫਿਰੇ ਸਕੂਲ ਆਓ ਸਕੂਲ ਆਓ, ਇਹ ਤੋਂ ਵੱਡਾ ਉਪਰਾਲਾ ਕੀ ਹੋਊਗਾ।
Thank you, ਧੰਨਵਾਦ।
Thank you sir.